ਉਹ ਗਾਇ ਸਫਾਰਸ਼ਾਂ ਬਣਾਈ ਦਾ ਇੱਥੇ ਇੱਥੇ ਬਣਾਓ ਮੈਂ।
ਅੱਜ ਦਿਨ ਸੋਮਵਾਰ, ਤਰੀਕ 26 ਕਿ 27?
ਬੋਲਦੇ 29।
29 ਸਤੰਬਰ, ਦਿਨ ਸੋਮਵਾਰ,
ਵੇਖੋ ਤਾਂ।
2025। ਵੇਖੋ, ਤੁਹਾਨੂੰ ਵਿਖਾਉਣ ਦਰਿਆ ਦੇ ਹਾਲਾਤ, ਤਾਂ ਕਿ ਜੋ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ, ਨੁਕਸਾਨ, ਤਬਾਹੀ ਤਬਾਹੀ ਹੁੰਦੀ।
ਉਹ ਗਾਇ ਸਫਾਰਸ਼ਾਂ ਬਣਾਈ ਦਾ ਇੱਥੇ ਇੱਥੇ ਬਣਾਓ ਮੈਂ।
ਅੱਜ ਦਿਨ ਸੋਮਵਾਰ, ਤਰੀਕ 26 ਕਿ 27?
ਬੋਲਦੇ 29।
29 ਸਤੰਬਰ, ਦਿਨ ਸੋਮਵਾਰ,
ਵੇਖੋ ਤਾਂ।
2025। ਵੇਖੋ, ਤੁਹਾਨੂੰ ਵਿਖਾਉਣ ਦਰਿਆ ਦੇ ਹਾਲਾਤ, ਤਾਂ ਕਿ ਜੋ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ, ਨੁਕਸਾਨ, ਤਬਾਹੀ ਤਬਾਹੀ ਹੁੰਦੀ।
ਉਹ ਗਾਇ ਸਫਾਰਸ਼ਾਂ ਬਣਾਈ ਦਾ ਇੱਥੇ ਇੱਥੇ ਬਣਾਓ ਮੈਂ।
ਅੱਜ ਦਿਨ ਸੋਮਵਾਰ, ਤਰੀਕ 26 ਕਿ 27?
ਬੋਲਦੇ 29।
29 ਸਤੰਬਰ, ਦਿਨ ਸੋਮਵਾਰ,
ਵੇਖੋ ਤਾਂ।
2025। ਵੇਖੋ, ਤੁਹਾਨੂੰ ਵਿਖਾਉਣ ਦਰਿਆ ਦੇ ਹਾਲਾਤ, ਤਾਂ ਕਿ ਜੋ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ, ਨੁਕਸਾਨ, ਤਬਾਹੀ ਤਬਾਹੀ ਹੁੰਦੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਾਡਾ ਪਿੰਡ ਹੀ ਮੁੱਠਿਆਂ ਵਾਲਾ।
ਹਾਂਜੀ।
100 ਕਿੱਲਾ ਵਿੱਚ ਢੱਠੀ ਦਾ ਕਰੇ, 14 ਕਿੱਲੇ ਸਾਡੀ ਢੱਠੀ ਹੈ, ਤਿੰਨ ਮੋਟਰ ਲੱਗੀਆਂ ਨੇ।
ਅੱਛਾ।
ਕੱਖ ਨਹੀਂ ਪੱਲੇ ਰਹਿ ਗਿਆ।
ਅੱਛਾ, ਤੁਸੀਂ ਸਰਕਾਰ ਕੋਈ ਸੰਸਥਾ ਸਰਕਾਰ ਕੋਈ ਨਹੀਂ ਆਉਂਦੀ?
ਕੋਈ ਸਾਰ ਲੈਣ ਇੱਥੇ ਆਇਆ। ਨਾ, ਕੋਈ ਨਹੀਂ ਆਈ ਇੱਥੇ।
ਅੱਛਾ, ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਜੀ?
ਇਹ ਨੋਚਾਂ ਲੱਗਣ, ਕੋਈ ਜੀਆਂ ਸਾਡਾ ਸੋਚਣ, ਕੋਈ ਨੌਕਰੀ ਦੇਣ।
ਅੱਛਾ।
ਹਾਂ, ਕੋਈ
ਕੋਈ ਘਰ ਦਾ ਮੈਂਬਰ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ ਕਿ?
ਨਾ, ਨਹੀਂ ਜੀ।
ਅੱਛਾ ਜੀ।
ਹਾਂ,
ਬਹੁਤ ਨੁਕਸਾਨ ਹੋ ਗਿਆ ਤੁਹਾਡਾ ਜੀ। ਤੁਹਾਡੀ ਕਿੰਨੀ ਜ਼ਮੀਨ ਸੀ ਇੱਥੇ ਜੀ?
14 ਕਿੱਲੇ।
ਅੱਛਾ, ਸਾਰੀ ਦਰਿਆ 'ਚ?
ਹਾਂ, ਤਿੰਨ ਮੋਟਰਾਂ ਗਈਆਂ ਪਾਈ ਪਾਈ ਦੀਆਂ।
ਅੱਛਾ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਾਡਾ ਪਿੰਡ ਹੀ ਮੁੱਠਿਆਂ ਵਾਲਾ।
ਹਾਂਜੀ।
100 ਕਿੱਲਾ ਵਿੱਚ ਢੱਠੀ ਦਾ ਕਰੇ, 14 ਕਿੱਲੇ ਸਾਡੀ ਢੱਠੀ ਹੈ, ਤਿੰਨ ਮੋਟਰ ਲੱਗੀਆਂ ਨੇ।
ਅੱਛਾ।
ਕੱਖ ਨਹੀਂ ਪੱਲੇ ਰਹਿ ਗਿਆ।
ਅੱਛਾ, ਤੁਸੀਂ ਸਰਕਾਰ ਕੋਈ ਸੰਸਥਾ ਸਰਕਾਰ ਕੋਈ ਨਹੀਂ ਆਉਂਦੀ?
ਕੋਈ ਸਾਰ ਲੈਣ ਇੱਥੇ ਆਇਆ। ਨਾ, ਕੋਈ ਨਹੀਂ ਆਈ ਇੱਥੇ।
ਅੱਛਾ, ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਜੀ?
ਇਹ ਨੋਚਾਂ ਲੱਗਣ, ਕੋਈ ਜੀਆਂ ਸਾਡਾ ਸੋਚਣ, ਕੋਈ ਨੌਕਰੀ ਦੇਣ।
ਅੱਛਾ।
ਹਾਂ, ਕੋਈ
ਕੋਈ ਘਰ ਦਾ ਮੈਂਬਰ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ ਕਿ?
ਨਾ, ਨਹੀਂ ਜੀ।
ਅੱਛਾ ਜੀ।
ਹਾਂ,
ਬਹੁਤ ਨੁਕਸਾਨ ਹੋ ਗਿਆ ਤੁਹਾਡਾ ਜੀ। ਤੁਹਾਡੀ ਕਿੰਨੀ ਜ਼ਮੀਨ ਸੀ ਇੱਥੇ ਜੀ?
14 ਕਿੱਲੇ।
ਅੱਛਾ, ਸਾਰੀ ਦਰਿਆ 'ਚ?
ਹਾਂ, ਤਿੰਨ ਮੋਟਰਾਂ ਗਈਆਂ ਪਾਈ ਪਾਈ ਦੀਆਂ।
ਅੱਛਾ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਾਡਾ ਪਿੰਡ ਹੀ ਮੁੱਠਿਆਂ ਵਾਲਾ।
ਹਾਂਜੀ।
100 ਕਿੱਲਾ ਵਿੱਚ ਢੱਠੀ ਦਾ ਕਰੇ, 14 ਕਿੱਲੇ ਸਾਡੀ ਢੱਠੀ ਹੈ, ਤਿੰਨ ਮੋਟਰ ਲੱਗੀਆਂ ਨੇ।
ਅੱਛਾ।
ਕੱਖ ਨਹੀਂ ਪੱਲੇ ਰਹਿ ਗਿਆ।
ਅੱਛਾ, ਤੁਸੀਂ ਸਰਕਾਰ ਕੋਈ ਸੰਸਥਾ ਸਰਕਾਰ ਕੋਈ ਨਹੀਂ ਆਉਂਦੀ?
ਕੋਈ ਸਾਰ ਲੈਣ ਇੱਥੇ ਆਇਆ। ਨਾ, ਕੋਈ ਨਹੀਂ ਆਈ ਇੱਥੇ।
ਅੱਛਾ, ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਜੀ?
ਇਹ ਨੋਚਾਂ ਲੱਗਣ, ਕੋਈ ਜੀਆਂ ਸਾਡਾ ਸੋਚਣ, ਕੋਈ ਨੌਕਰੀ ਦੇਣ।
ਅੱਛਾ।
ਹਾਂ, ਕੋਈ
ਕੋਈ ਘਰ ਦਾ ਮੈਂਬਰ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ ਕਿ?
ਨਾ, ਨਹੀਂ ਜੀ।
ਅੱਛਾ ਜੀ।
ਹਾਂ,
ਬਹੁਤ ਨੁਕਸਾਨ ਹੋ ਗਿਆ ਤੁਹਾਡਾ ਜੀ। ਤੁਹਾਡੀ ਕਿੰਨੀ ਜ਼ਮੀਨ ਸੀ ਇੱਥੇ ਜੀ?
14 ਕਿੱਲੇ।
ਅੱਛਾ, ਸਾਰੀ ਦਰਿਆ 'ਚ?
ਹਾਂ, ਤਿੰਨ ਮੋਟਰਾਂ ਗਈਆਂ ਪਾਈ ਪਾਈ ਦੀਆਂ।
ਅੱਛਾ।